ਦੋ ਵਸਤੂਆਂ ਹਨ, ਬ੍ਰਹਮ ਹੈ ਤੇ ਮਾਇਆ ਹੈ। ਜੀਵ ਦੇ ਉੱਤੇ ਮਾਇਆ ਪੈ ਜਾਂਦੀ ਤੇ ਜੀਵ ਨੂੰ ਸਭ ਕੁਝ ਆਪਣਾ ਹੀ ਭਾਸ਼ਣ ਸ਼ੁਰੂ ਹੋ ਜਾਂਦਾ ਹੈ। ਅਗਰ ਗੁਰੂ ਨਾਨਕ ਕਿਰਪਾ ਕਰ ਦੇਣ ਤੇ ਜੀਵ ਤੋਂ ਮਾਇਆ ਲਹਿ ਜਾਵੇ ਤੇ ਉਹਨੂੰ ਸਭ ਕੁਝ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਾਹੀ ਕੋਈ। ਫਿਰ ਇਹੋ ਜਿਹੀ ਖੇਡ ਬਣ ਜਾਂਦੀ ਹੈ। ਕੋਈ ਤਾਂ ਕਹਿ ਰਿਹਾ ਹੈ ਕਿ ਇਹ ਕੀ ਹੈ, ਸਭ ਕੁਝ ਜੋ ਮੈਂ ਹਾਂ। ਇੱਕ ਕਹਿ ਰਿਹਾ ਕਿ ਸਭ ਕੁਝ ਉਹੀ ਹੈ। ਜਿੱਦਾਂ ਇਹ ਨੇਤਰੋ ਮੇਰੇ ਹਰ ਤੁਮ ਮੈਂ ਜੋ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਇਹੋ ਵੇ ਸੰਸਾਰ ਤੁਮ ਦੇਖਦੇ ਹੋ ਹਰ ਕਾ ਰੂਪ ਹੈ। ਇੱਕ ਕਹਿ ਰਿਹਾ ਕਿ ਸਾਰਾ ਸੰਸਾਰ ਵਿਸ਼ਿਆਂ ਦਾ ਰੂਪ ਹੈ ਤੇ ਇੱਕ ਦੇ ਉੱਤੇ ਕਿਰਪਾ ਹੋਈ ਹੈ, ਉਹ ਕਹਿੰਦਾ ਇਹੋ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਇੱਕ ਨੂੰ ਸਾਰਾ ਸੰਸਾਰ ਵਿਸ਼ੇ ਰੂਪ ਨਜ਼ਰ ਆ ਰਿਹਾ ਹੈ ਤੇ ਇੱਕ ਨੂੰ ਸਾਰਾ ਸੰਸਾਰ ਕੀ ਹੈ, ਹਰੀ ਦਾ ਰੂਪ ਆ ਰਿਹਾ। ਜਿਸ ਨੂੰ ਹਰੀ ਦਾ ਰੂਪ ਆ ਰਿਹਾ, ਇਹਦਾ ਮਤਲਬ ਉਹਦੇ ਅੰਦਰ ਹਰੀ ਦਾ ਵਾਸਾ ਹੋ ਗਿਆ ਹੈ, ਹਰੀ ਦਾ ਵਾਸਾ ਹੋ ਗਿਆ ਉਹਦੇ ਤੇ ਉਹਨੂੰ ਸਭ ਉਹੀ ਨਜ਼ਰ ਆ ਰਿਹਾ ਹੈ। ਤੋ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ ਕਿ ਸਾਨੂੰ ਵੀ ਮਹਿਸੂਸ ਹੋਵੇ ਕਿ ਹੇ ਵਾਹਿਗੁਰੂ, ਤੂੰ ਹੀ ਸਾਡੇ ਅੰਦਰੋਂ ਬਾਣੀ ਦਾ ਉਪਦੇਸ਼ ਕਰਨ ਵਾਲਾ ਹੈ ਤੇ ਤੂੰ ਹੀ ਸੱਚੇ ਪਾਤਸ਼ਾਹ ਉਸ ਨੂੰ ਸਮਝਣ ਵਾਲੀ ਸ਼ਕਤੀ ਹੈ। ਨਹੀਂ ਤਾਂ ਇੱਥੇ ਬੜੇ ਬੜਿਆਂ ਦੇ ਉੱਤੇ ਵੀ ਭੁੱਲ ਪੈ ਜਾਂਦੀ ਹੈ, ਹਨਾ। ਉਹਦੀ ਸਮਝ ਵੀ ਤੂੰ ਹੀ ਦੇਣੀ ਹੈ ਤੇ ਉਹਨੂੰ ਬੁਲਾਉਣਾ ਵੀ ਤੂੰ ਹੀ ਹੈ, ਹਨਾ ਜੀ। ਹਾਂਜੀ ਹਾਂਜੀ।